क्या नाम है, क्या कहना चाहेंगे?
ਹਾਂਜੀ, ਅੱਜ JAC, ਜੋ ਕਿ JCI Alumni Club ਹੈ, 40 ਇਅਰਸ ਤੋਂ ਅਬਵ ਜੋ ਜੁਆਇਨ ਕਰਦੇ ਹੈ, ਐਲੂਮਨਾਈ ਕਲੱਬ ਦੇ ਵਿੱਚ ਆ ਜਾਂਦੇ ਹੈ, ਅੱਜ ਉਹਨਾਂ ਦੀ ਇੰਸਟਾਲੇਸ਼ਨ ਤੇ ਜ਼ੋਨ ਕੌਨ ਹੈ ਤੇ ਜਿਹਦੇ ਵਿੱਚ ਸਾਡੇ CA Jaswinder sir ਹੁਣ 2025 ਦੇ ਚੇਅਰਮੈਨ ਆ ਰਹੇ ਹੈ ਤੇ JCI Ludhiana city ਦੇ ਉਹ ਪਾਸਟ ਪ੍ਰੈਜ਼ੀਡੈਂਟ ਰਹੇ ਹੈ। JCI Ludhiana city ਦੀ ਮੈਂ ਪ੍ਰੈਜ਼ੈਂਟ ਪ੍ਰੈਜ਼ੀਡੈਂਟ ਹਾਂ 2025 ਦੀ। ਔਰ JCI ਦੇ ਜੋ ਕਮਿਊਨਿਟੀ ਵਰਕਸ ਹੈ, JCI ਦੇ ਜੋ ਫੈਮਿਲੀ ਇਵੈਂਟਸ ਹੈ, ਉਹਦੇ ਕਰਕੇ JCI known ਹੈ। JCI ਦੀ ਟ੍ਰੇਨਿੰਗਸ ਕਮਿਊਨਿਟੀ ਲਈ ਸਾਰੇ ਜੋ ਅਸੀਂ ਕੰਮ ਕਰਦੇ ਹਾਂ, ਅਸੀਂ ਹੁਣ ਕਾਫੀ ਸਾਰੀ ਟ੍ਰੇਨਿੰਗਸ ਕਰਦੇ ਹਾਂ, ਲੋਕਾਂ ਨੂੰ ਐਜੂਕੇਟ ਕਰਦੇ ਹਾਂ, ਸੁਸਾਇਟੀ ਨੂੰ ਇੱਕ ਵਧੀਆ ਮਾਹੌਲ ਪ੍ਰੋਵਾਈਡ ਕਰਦੇ ਹਾਂ, ਉਹਦੇ ਲਈ JAC ਹਮੇਸ਼ਾ ਤਤਪਰ ਹੁੰਦਾ ਹੈ ਤੇ JAC ਨੇ ਲਾਸਟ ਈਅਰ ਵੀ ਬਹੁਤ ਕੰਮ ਕੀਤਾ ਸੁਸਾਇਟੀ ਲਈ ਤੇ ਇਸ ਈਅਰ ਵੀ ਜਸਮਿੰਦਰ ਸਰ ਦੀ ਗਾਈਡੈਂਸ ਦੇ ਅੰਡਰ JAC ਬਹੁਤ ਕੰਮ ਕਰੇਗਾ।
ਮੈਡਮ, JCI ਦਾ ਮੋਟਿਵ ਕੀ ਹੈ?
JCI ਦਾ ਮੋਟਿਵ ਹੈ ਲੀਡਰਸ਼ਿਪ ਡਿਵੈਲਪਮੈਂਟ ਕਰਨੀ ਇੰਡੀਵਿਜੂਅਲਸ ਦੇ ਵਿੱਚ ਤੇ ਉਹ ਲੀਡਰਸ਼ਿਪ ਡਿਵੈਲਪਮੈਂਟ ਜਿਹੜੀ ਕਰਨੀ ਹੈ, ਉਹਦੇ ਨਾਲ ਸੁਸਾਇਟੀ ਦੇ ਵਿੱਚ ਵੀ ਚੇਂਜ ਆਏ, ਤਾਂ ਸਾਡੀ ਆਪਣੀ ਪਰਸਨੈਲਿਟੀ ਗਰੋ ਹੋਏ ਤੇ ਅਸੀਂ ਲੀਡਰਸ਼ਿਪ ਡਿਵੈਲਪ ਕਰੀਏ ਤੇ ਸੁਸਾਇਟੀ ਦੇ ਵਿੱਚ ਐਸਾ ਪੋਜ਼ਿਟਿਵ ਚੇਂਜ ਆਏ ਕਿ ਲੋਕ JCI ਨੂੰ ਯਾਦ ਰੱਖਣ, JAC ਨੂੰ ਯਾਦ ਰੱਖਣ।
ਮੈਡਮ, JCI ਕਿੱਦਾਂ ਜੁਆਇਨ ਕਰ ਸਕਦੇ ਲੋਕ?
JCI join ਕਰਨਾ ਬਹੁਤ ਸਿੰਪਲ ਹੈ। ਅਸੀਂ ਇਹਦੇ JCI Ludhiana city ਨੂੰ, JAC ਨੂੰ ਅਸੀਂ ਅਪਰੋਚ ਕਰੀਏ ਔਰ ਇਹਦੇ ਮੈਂਬਰਸ਼ਿਪ ਡਿਊਜ਼ ਪੇ ਕਰਦੇ ਹਾਂ, ਜੋ ਕਿ JCI India ਦੇ ਵਿੱਚ ਜਾਂਦੇ ਹੈ। ਤੇ ਸਾਡੇ 5 ਚੈਪਟਰਸ ਹੈ: JCI Ludhiana city, Ludhiana central, Ludhiana Phoenix, Ludhiana Genesis, Ludhiana Queens. ਕਿਸੇ ਵੀ ਅਸੀਂ ਚੈਪਟਰ ਨੂੰ ਜੁਆਇਨ ਕਰ ਸਕਦੇ ਹਾਂ ਤੇ ਅਸੀਂ 40 ਅਬਵ ਦੇ ਵਿੱਚ ਅਸੀਂ JAC ਦੇ ਮੈਂਬਰਸ ਬਣ ਸਕਦੇ ਹਾਂ।
Thank you, thank you sir. क्या नाम है, जो आज का प्रोग्राम है, क्या बोलना चाहते हो उसके बारे में?
ਅੱਜ JAC JCI ਇਹ ਇੱਕ ਇੰਟਰਨੈਸ਼ਨਲ ਬਾਡੀ ਹੈ ਤੇ ਜ਼ੋਨ ਲੈਵਲ ਤੇ, ਜਿਹਦੇ ਵਿੱਚ ਪੰਜਾਬ, ਹਰਿਆਣਾ ਇਹ ਸ਼ਾਮਿਲ ਹੈ, ਉਸ ਜ਼ੋਨ ਦੀ ਅੱਜ ਇਹ ਪ੍ਰੋਗਰਾਮ ਹੈ, ਜਿਹਦੇ ਵਿੱਚ ਨਈ ਟੀਮ ਜੇਸੀ ਜਸਮਿੰਦਰ ਸਿੰਘ ਜੀ ਦੇ ਲੀਡਰਸ਼ਿਪ ਦੇ ਵਿੱਚ ਅੱਜ ਟੇਕ ਓਵਰ ਕਰ ਰਹੀ ਹੈ। ਇਹ ਸਾਲ ਇਹ ਟੀਮ ਜੋ ਹੈ, JCI ਦੇ ਪ੍ਰੋਗਰਾਮ, ਜਿਹਦੇ ਵਿੱਚ ਲੀਡਰਸ਼ਿਪ ਪ੍ਰੋਗਰਾਮਸ ਨੇ, ਟ੍ਰੇਨਿੰਗ ਪ੍ਰੋਗਰਾਮ ਨੇ ਤੇ ਆਪਣੇ ਸਮਾਜ ਦੀ ਸੇਵਾ ਦੇ ਪ੍ਰੋਗਰਾਮ ਨੇ, ਉਹਨਾਂ ਪ੍ਰੋਗਰਾਮਸ ਨੂੰ ਲੈ ਕੇ ਇਹ ਹੋਰ ਅੱਗੇ ਵਧੇਗੀ। ਸਾਡੇ ਆਲ ਇੰਡੀਆ ਦੇ ਵਿੱਚ ਜਿੱਥੇ 45,000 JCI ਦੇ ਮੈਂਬਰ ਨੇ ਤੇ ਸੀਨੀਅਰ ਪਲੇਟਫਾਰਮ ਦੇ ਵਿੱਚ 8000 ਮੈਂਬਰ ਹੈਗੇ ਨੇ, ਉਹ ਇਸ ਪ੍ਰੋਗਰਾਮਸ ਦੇ ਥਰੂ ਸਮਾਜ ਦੇ ਵਿੱਚ ਆਪਣਾ ਯੋਗਦਾਨ ਦਿੰਦੇ ਨੇ ਤੇ ਅਪੀਲ ਕਰਦੇ ਨੇ ਕਿ ਅਸੀਂ ਸਾਰੇ ਇੱਕ ਅੱਛੇ ਨਾਗਰਿਕ ਬਣ ਕੇ ਇਸ ਸਮਾਜ ਦੇ ਵਿੱਚ ਤੇ ਇਸ ਦੇਸ਼ ਵਾਸਤੇ ਆਪਣੀ ਭੂਮਿਕਾ ਅਦਾ ਕਰੀਏ।
ਹਾਂਜੀ ਪ੍ਰਧਾਨ ਜੀ, ਕੀ ਨਾਮ?
ਜੇਸੀ ਮਨਜੀਤ ਸਿੰਘ। ਇੱਕ ਪ੍ਰਾਊਡ ਫੀਲ ਹੁੰਦਾ ਮੈਨੂੰ JCI ਦੇ ਵਿੱਚ ਆ ਕੇ। ਜਿਸ ਤਰ੍ਹਾਂ ਦਾ ਮੈਂ ਜਿਹੜੀ ਚੀਜ਼ਾਂ ਸਾਨੂੰ ਸਕੂਲਾਂ 'ਚ, ਕਾਲਜਾਂ 'ਚ ਨਹੀਂ ਸਿਖਾਈਆਂ ਜਾਂਦੀਆਂ, ਉਹ ਟ੍ਰੇਨਿੰਗ ਪ੍ਰੋਗਰਾਮ ਆਪਣਾ ਬਿਜ਼ਨਸ ਦਾ ਬਹੁਤ ਹੀ ਅੱਛੇ ਲੈਵਲ ਤੇ ਲੈ ਕੇ ਜਾਂਦੇ ਨੇ ਸਾਨੂੰ। ਬਹੁਤ ਹੀ ਜ਼ਿਆਦਾ ਪ੍ਰਾਊਡ ਫੀਲ ਕਰਦਾ। ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ ਕਿ ਜਿਹੜਾ ਵੀ ਬੰਦਾ ਇਸ JCI ਨਾਲ ਨਹੀਂ ਜੁੜਿਆ ਹੋਇਆ, ਉਹ ਜੁੜ ਕੇ ਆਪਣੇ ਆਪਣੇ ਆਪ ਨੂੰ ਅਪਡੇਟ ਕਰ ਸਕਦਾ ਤੇ ਆਪਣੇ ਆਪ ਨੂੰ ਪ੍ਰਮੋਟ ਕਰ ਸਕਦਾ। ਬਹੁਤ ਬਹੁਤ thank you JCI.
Sir, JCI ਜਿਹੜੀ ਹੈ ਤੁਹਾਡਾ ਹੈਗਾ ਬ੍ਰਾਂਡ ਜਿਹੜਾ ਹੈ ਸਰ, ਇਹ ਆਲ ਓਵਰ ਇੰਡੀਆ ਵਿੱਚ ਹੈ ਜਾਂ?
ਸਰ, ਇਹ ਵਰਲਡ ਲੈਵਲ ਤੇ ਹੈਗਾ। ਜੇ ਇੰਡੀਆ ਲੈਵਲ ਦੀ ਗੱਲ ਕਰੀਏ, ਇੰਡੀਆ ਲੈਵਲ ਦੇ ਵਿੱਚ ਇੰਨੇ ਵਧੀਆ ਵਧੀਆ ਚੈਪਟਰਸ ਨੇ ਔਰ ਵਰਲਡ ਤੋਂ ਬਾਅਦ ਵੀ ਅਮਰੀਕਾ, USA, ਸਾਰੇ ਹਰ ਹਰ ਕੰਟਰੀ ਦੇ ਵਿੱਚ ਇਹਨਾਂ ਦਾ ਟੇਬਲਸ ਵਗੈਰਾ ਹੁੰਦੇ ਨੇ ਔਰ ਸਾਰੀ ਜ਼ੋਨ ਕੌਨ ਹੁੰਦੀਆਂ ਨੇ। ਜ਼ੋਨ ਕੌਨ ਦੇ ਵਿੱਚ ਬਹੁਤ ਕੁਝ, ਬਹੁਤ ਹੀ ਅੱਛੀ ਅੱਛੀਆਂ ਟ੍ਰੇਨਿੰਗਾਂ ਸਿਖਾਈਆਂ ਜਾਂਦੀਆਂ ਨੇ, ਜਿਹਦੇ ਨਾਲ ਆਪਾਂ ਪ੍ਰੂਵ ਕਰ ਸਕਦੇ ਹਾਂ। Thank you ਜੀ।
ਮੇਰਾ ਨਾਮ JC Vineet Bansal, zone president, chairman 2024। ਅੱਜ ਜਿਹੜਾ ਸਾਡਾ ਇਹ ਪ੍ਰੋਗਰਾਮ ਹੋ ਰਿਹਾ, ਇਹ ਜ਼ੋਨ ਕੌਨ 2024 ਔਰ ਐਂਡ ਇੰਸਟਾਲੇਸ਼ਨ ਆਫ ਨਿਊ ਚੇਅਰਮੈਨ ਦੀ 2025, ਜੇਸੀ ਜਸਮਿੰਦਰ ਸਿੰਘ ਜੀ ਦੀ। ਇਹ JCI Alumni Club, ਇਹ ਬਹੁਤ ਹੀ ਇੱਕ ਪ੍ਰੈਸਟੀਜੀਅਸ ਆਰਗੇਨਾਈਜੇਸ਼ਨ ਹੈ, ਜਿਹਦੇ 'ਚ ਕਈ ਤਰ੍ਹਾਂ ਦੇ ਪ੍ਰੋਗਰਾਮ ਚੱਲਦੇ ਆ, ਜਿੱਦਾਂ ਟ੍ਰੇਨਿੰਗ, ਡੋਨੇਸ਼ਨਸ, ਆਪਣੀ ਸੈਲਫ ਡਿਵੈਲਪਮੈਂਟ ਦੇ ਪ੍ਰੋਗਰਾਮਸ ਚੱਲਦੇ ਆ। ਹੋਰ ਵੀ ਬਹੁਤ ਕੁਝ ਹੈਗਾ।
ਜੀ, ਤੁਹਾਨੂੰ ਸਰ ਅੱਜ ਕੀ ਅਵਾਰਡ ਦਿੱਤਾ ਗਿਆ?
ਇਹ ਮੈਂ ਪਿਛਲੇ ਕੰਮਾਂ ਦੇ, ਜਿਹੜੇ ਮੇਰੇ ਪਿਛਲੇ ਮੈਂ ਕੰਮ ਮੇਰੇ ਜ਼ੋਨ 'ਚ ਹੋਏ ਤੇ ਜਿਹੜੀ ਮੇਰੀ ਟੀਮ ਨੇ ਕੰਮ ਕੀਤੇ, ਅੱਜ ਮੈਂ ਉਹਨਾਂ ਨੂੰ ਅਵਾਰਡਸ ਦੇਣ ਲਈ ਇਹ ਮੀਟਿੰਗ ਰੱਖੀ ਗਈ ਹੈ। ਸਾਰਾ ਸਾਲ ਦਾ ਜਿਹੜਾ ਅਸੀਂ ਕੰਮ ਕਰਦੇ ਹਾਂ ਜਾਂ ਮੇਰੀ ਟੀਮ, ਐਜ਼ ਏ ਮੈਂ ਜ਼ੋਨ ਚੇਅਰਮੈਨ ਜਾਂ ਮੇਰੀ ਟੀਮ ਨੇ ਜੋ ਕੰਮ ਕੀਤਾ, ਉਹਨਾਂ ਨੂੰ ਮੈਂ ਹੁਣ ਰੈਕੋਗਨਾਈਜ਼ ਕਰਨਾ ਤੇ ਅਵਾਰਡਸ ਦੇਣੇ ਤੇ ਆਪਣੀ ਸਾਰੀ ਸਾਲ ਦੀ ਕੀ ਮੈਂ ਕਾਰਗੁਜ਼ਾਰੀ ਕੀਤੀ, ਕੀ ਮੈਂ ਕੰਮ ਕੀਤੇ, ਉਹ ਸਾਰੇ ਮੈਂਬਰਸ ਨੂੰ ਦੱਸਿਆ ਗਿਆ।
ਕੀ ਕੰਮ ਕੀਤੇ ਗਏ ਤੁਹਾਡੇ ਸਾਹਮਣੇ? ਕਿੱਦਾਂ ਦੇ ਕੰਮ ਕੀਤੇ ਗਏ?
ਅਸੀਂ ਸੋਸ਼ਲ ਕੰਮ ਵੀ ਕੀਤੇ, ਐਂਟਰਟੇਨਿੰਗ ਵੀ, ਆਪਣੀ ਮੀਟਿੰਗਸ ਵੀ ਅਟੈਂਡ ਕੀਤੀਆਂ। ਅਸੀਂ ਅੰਬਾਲਾ 'ਚ ਇੱਕ ਸਕੂਲ ਹੈ, ਗੌਰਮੈਂਟ ਸਕੂਲ, ਉੱਥੇ ਸਾਨੂੰ ਮੈਡਮ ਨੇ ਅਪਰੋਚ ਕੀਤਾ ਵੀ ਸਾਨੂੰ ਕੁਝ ਬੱਚਿਆਂ ਲਈ ਡਰੈਸਿਸ ਚਾਹੀਦੀਆਂ, ਕੁਝ ਗਰਲਸ, ਕੁਝ ਬੋਇਜ਼। ਅਸੀਂ ਉਹਨਾਂ ਨੂੰ 30, 34 ਡਰੈਸਿਸ, ਕੰਪਲੀਟ ਡਰੈਸਿਸ ਪ੍ਰੋਵਾਈਡ ਕਰਾਈਆਂ, ਨਾਲ ਹੋਰ ਉੱਥੇ ਕੁਝ ਇਸ ਤਰ੍ਹਾਂ ਦੇ ਕਈ ਕੰਮ ਸਾਡੇ ਚੱਲਦੇ ਰਹਿੰਦੇ ਆ।
ਜੀ, ਕੀ ਮੈਸੇਜ ਦੋਗੇ ਸਮਾਜ ਨੂੰ?
ਅਸੀਂ ਸਮਾਜ ਨੂੰ ਇਹੀ ਕਹਿਣਾ ਚਾਹੁੰਦੇ ਹਾਂ, ਇੱਕ ਦੂਸਰੇ ਦਾ ਸਾਥ ਦਿਓ, ਇੱਕ ਦੂਸਰੇ ਨਾਲ ਪਿਆਰ ਮੁਹੱਬਤ ਬਣਾਏ ਰੱਖੋ। Thank you.
ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ ਦੀ ਜਿਹੜੀ ਬੈਠਕ ਹੋਈ ਹੈ?
ਸਰ, ਅੱਜ ਸਾਡਾ JAC, JCI Alumni Club ਦੀ ਇੰਸਟਾਲੇਸ਼ਨ ਸੀ ਫॉर the year 2025, ਜਿਹਦੇ ਵਿੱਚ ਸਾਡੇ ਬਹੁਤ ਹੀ ਰਿਸਪੈਕਟਡ CA Jasminder Singh ji as chairman ਦਾ ਅਹੁਦਾ ਸੰਭਾਲਣ ਲੱਗੇ ਹੈਗੇ ਨੇ। ਐਂਡ JCI basically ਇੱਕ USA based NGO ਹੈਗੀ ਹੈ, ਜਿਹੜੀ 100 ਤੋਂ ਜ਼ਿਆਦਾ ਸਾਲਾਂ ਤੋਂ ਕੰਮ ਕਰ ਰਹੀ ਹੈ। ਐਂਡ ਪਿਛਲੇ ਸਾਲ 2024 ਦੇ ਵਿੱਚ JCI ਨੇ ਇੰਡੀਆ ਦੇ ਵਿੱਚ ਆਪਣੇ 75 ਸਾਲ ਪੂਰੇ ਕਰ ਲਏ ਹੈਗੇ ਨੇ। JCI ਦੀ ਨਾਰਮਲ ਏਜ ਹੈ 18 ਤੋਂ 40 ਸਾਲ, ਲੇਕਿਨ 4 ਸਾਲ ਪਹਿਲਾਂ JCI ਨੇ ਇੱਕ ਇਨੀਸ਼ੀਏਟਿਵ ਲਿਆ ਕਿ ਜਿਹੜੇ 40 ਸਾਲ ਤੋਂ ਉੱਪਰ ਵਾਲੇ ਬੰਦੇ JCI ਤੋਂ ਬਾਹਰ ਹੋ ਗਏ ਨੇ, ਉਹਨਾਂ ਨੂੰ ਵਾਪਸ ਇਸ ਪਲੇਟਫਾਰਮ ਨਾਲ ਜੋੜਨ ਲਈ JAC ਇੱਕ ਨਵਾਂ ਚੈਪਟਰ ਸ਼ੁਰੂ ਕੀਤਾ ਗਿਆ, ਜਿਹਦੇ ਵਿੱਚ ਅਸੀਂ ਸਮਾਜ ਵਾਸਤੇ, ਪਰਸਨਲ ਗਰੋਥ ਵਾਸਤੇ, ਬਿਜ਼ਨਸ ਡਿਵੈਲਪਮੈਂਟ ਵਾਸਤੇ ਬਹੁਤ ਹੀ ਬਿਹਤਰੀਨ ਪ੍ਰੋਗਰਾਮ ਕਰ ਰਹੇ ਹਾਂ, ਜਿਹਦੇ ਵਿੱਚ ਲੋਕਾਂ ਨੂੰ ਬਹੁਤ ਹੀ ਅੱਛੀ ਫੈਲੋਸ਼ਿਪ ਦੀ ਓਪਰਚੁਨਿਟੀ ਮਿਲ ਰਹੀ ਹੈ, ਨੈਟਵਰਕਿੰਗ ਦੀ ਓਪਰਚੁਨਿਟੀ ਮਿਲ ਰਹੀ ਹੈ, ਪਰਸਨਲ ਗਰੋਥ ਦੀ ਓਪਰਚੁਨਿਟੀ ਮਿਲ ਰਹੀ ਹੈ, ਟ੍ਰੇਨਿੰਗਸ ਮਿਲ ਰਹੀਆਂ ਹੈਗੀਆਂ ਨੇ, and we are working completely for society.
Sir, JCNJ sir ਜਿਹੜੀ ਸਮਾਜ ਸੇਵੀ ਬਹੁਤ ਜ਼ਿਆਦਾ ਕੰਮ ਕਰ ਰਹੀ ਹੈ, ਕੀ ਮੈਸੇਜ ਦੋਗੇ?
ਸਰ, ਸਭ ਤੋਂ ਪਹਿਲਾਂ ਬੈਨੀਫਿਟ ਤਾਂ JCI ਦੇ ਮੈਂਬਰਸ ਵਾਸਤੇ ਅਵੇਲੇਬਲ ਹੈ, ਜੂਨੀਅਰਸ ਵਾਸਤੇ ਵੀ, ਸੀਨੀਅਰਸ ਵਾਸਤੇ ਵੀ, ਕਿ ਪਰਮਾਤਮਾ ਨਾ ਕਰੇ ਅਗਰ ਕਿਸੇ ਦੀ ਡੈਥ ਹੋ ਜਾਂਦੀ ਹੈ ਤੇ JCI ਤੇ JAC ਦੋਨਾਂ ਦੇ ਕੋਲ ਇੱਕ ਵੈਲਫੇਅਰ ਫੰਡ ਹੈ, ਜਿਹਦੇ ਵਿੱਚ ਡਿਪੈਂਡਿੰਗ ਅਪੋਨ ਕਿੰਨਾ ਫੰਡ ਅਵੇਲੇਬਲ ਹੈ, 10 ਲੱਖ ਤੋਂ ਲੈ ਕੇ 30 ਲੱਖ ਦੀ ਮਦਦ ਉਸ ਪਰਿਵਾਰ ਨੂੰ ਕੀਤੀ ਜਾਂਦੀ ਹੈ ਜਿਸ ਪਰਿਵਾਰ ਦਾ JCI member ਕਿਸੇ ਅਨਫੋਰਚੂਨੇਟ ਘਟਨਾ ਦਾ ਸ਼ਿਕਾਰ ਹੋ ਕੇ ਇਸ ਦੁਨੀਆ ਨੂੰ ਛੱਡ ਜਾਂਦਾ ਹੈਗਾ ਵਾ। ਇਸ ਤੋਂ ਇਲਾਵਾ ਜਦੋਂ ਅਸੀਂ ਕੰਮ ਕਰ ਰਹੇ ਹਾਂ ਬਿਜ਼ਨਸ ਦੇ ਵਿੱਚ, ਅਸੀਂ ਇੱਕ ਦੂਸਰੇ ਨੂੰ, JCI ਦੇ ਮੈਂਬਰਸ ਬਹੁਤ ਸਪੋਰਟ ਕਰਦੇ ਨੇ, ਇੱਕ ਦੂਸਰੇ ਨੂੰ ਬਿਜ਼ਨਸ ਰੈਫਰਲ ਦਿੱਤੀ ਜਾਂਦੀ ਹੈਗੀ ਹੈ। ਉਹਦੇ ਲਈ ਇੱਕ ਬਿਜ਼ਨਸ ਪ੍ਰੋਗਰਾਮ ਚੱਲਦਾ ਜਿਹਦਾ ਨਾਮ ਹੈ ਜੇਕੌਮ। ਸੋ ਇਹ ਸਾਰੇ ਪ੍ਰੋਜੈਕਟ JCI ਵੱਲੋਂ ਕੀਤੇ ਜਾ ਰਹੇ ਹੈਗੇ ਨੇ।
ਸਰ, ਅੱਜ ਜਿਹੜੇ ਮੈਂਬਰ ਪੂਰੇ ਆਲ ਓਵਰ ਇੰਡੀਆ ਚੋਂ ਆਏ ਨੇ?
ਨਹੀਂ, ਅੱਜ ਜਿਹੜੇ ਮੈਂਬਰ ਆਏ ਨੇ ਜੀ, ਇਹ ਪੰਜਾਬ ਤੇ ਹਰਿਆਣਾ ਤੋਂ ਆਏ ਹੈਗੇ ਨੇ। ਜਲੰਧਰ, ਫਗਵਾੜਾ, ਲੁਧਿਆਣਾ ਤਾਂ ਹੈ ਹੀ ਹੈ, ਅੰਬਾਲਾ, ਕੈਥਲ, ਅੰਮ੍ਰਿਤਸਰ, ਗੁਰਾਇਆ, ਇਹ ਸਾਰੀ ਜਗ੍ਹਾ ਤੋਂ ਇੱਥੇ ਮੈਂਬਰਸ ਆਏ ਹੈਗੇ।
ਮੈਸੇਜ ਦੋਗੇ ਸਰ?
ਸਰ, ਮੈਸੇਜ ਇਹੀ ਹੈ ਜੀ ਕਿ ਸਾਡੀ ਕੋਸ਼ਿਸ਼ ਹੈ ਕਿ ਅਸੀਂ 18 ਤੋਂ 40 ਸਾਲ ਵਾਲੇ ਨੂੰ ਖਾਸ ਤੌਰ ਤੇ JCI ਦੇ ਨਾਲ ਜੋੜੀਏ, ਤਾਂ ਕਿ ਜਿਹੜੇ ਬੱਚਿਆਂ ਦੀ ਐਨਰਜੀ ਗਲਤ ਪਾਸੇ ਡਾਇਵਰਟ ਹੋ ਰਹੀ ਹੈ, ਅਸੀਂ ਉਹਨੂੰ ਚੈਨਲਾਈਜ਼ ਕਰ ਸਕੀਏ। ਮੇਰੀ ਖੁਦ ਦੀ ਉਮਰ 54 ਹੈ, ਮੈਂ 48 ਇਅਰਸ ਦੇ ਵਿੱਚ JCI ਦਾ ਪਾਰਟ ਬਣਿਆ। ਅੱਜ ਮੇਰਾ ਮਿਸ਼ਨ ਸਿਰਫ ਤੇ ਸਿਰਫ ਇਹ ਹੈ ਕਿ ਜਿਹੜੀ ਵੀ ਯੰਗ ਜਨਰੇਸ਼ਨ ਮੇਰੇ ਕੰਟੈਕਟ ਵਿੱਚ ਹੈ, ਮੈਂ ਉਹਨੂੰ ਇਹ ਪਲੇਟਫਾਰਮ ਜ਼ਰੂਰ ਦਿਖਾਵਾਂ, ਤਾਂ ਕਿ ਕੱਲ੍ਹ ਨੂੰ ਮੈਨੂੰ ਕੋਈ ਉਲਾਂਭਾ ਨਾ ਦੇਵੇ ਕਿ ਸਰ, ਤੁਹਾਡੇ ਕੋਲ ਇੱਕ ਰਸਤਾ ਹੈਗਾ ਸੀ, ਤੁਸੀਂ ਸਾਨੂੰ ਸਹੀ ਰਸਤੇ ਤੇ ਪਾ ਸਕਦੇ ਸੀ, ਸਾਨੂੰ ਤੁਸੀਂ ਨਹੀਂ ਦੱਸਿਆ। ਕਿਉਂਕਿ ਮੈਂ ਫੀਲ ਕੀਤਾ, ਮੈਂ 28 ਸਾਲ ਦੀ ਉਮਰ ਦੇ ਵਿੱਚ ਰੋਟਰੀ ਜੁਆਇਨ ਕੀਤੀ ਸੀ and I am very proud to be part of Rotary also. ਲੇਕਿਨ ਮੈਨੂੰ ਅੱਜ ਵੀ ਲੱਗਦਾ ਹੈ ਕਿ ਅਗਰ ਉਸ ਵੇਲੇ ਮੈਨੂੰ JCI ਮੇਰੀ ਜ਼ਿੰਦਗੀ ਵਿੱਚ ਆਈ ਹੁੰਦੀ ਤੇ ਸ਼ਾਇਦ ਮੇਰੀ ਜ਼ਿੰਦਗੀ ਦਾ ਮੁਕਾਮ ਕੁਝ ਹੋਰ ਹੋਣਾ ਸੀ। So JCI is that important, that beneficial. ਤੇ ਮੈਂ ਤੁਹਾਡੇ ਥਰੂ ਸਾਰਿਆਂ ਨੂੰ ਅਪੀਲ ਕਰਾਂਗਾ, ਜਿਹੜੇ ਵੀ ਬੱਚੇ ਜਾਂ ਜਿਹੜੇ ਯੰਗ ਲੋਕ 18 ਤੋਂ 40 ਸਾਲ ਦੇ ਵਿੱਚ ਹੈਗੇ ਨੇ, ਜਿਨ੍ਹਾਂ ਦੇ ਬੱਚੇ 18 ਸਾਲ, 20 ਸਾਲ, 25 ਸਾਲ, 30 ਸਾਲ ਦੇ ਹੈਗੇ ਆ, ਉਹਨਾਂ ਨੂੰ ਸਾਡੇ ਨਾਲ ਜੁੜਵਾਉਣ, ਇਸ ਪਲੇਟਫਾਰਮ ਦੇ ਨਾਲ ਜੋੜਨ ਤੇ ਆਪਣੇ ਉਹ ਬੱਚਿਆਂ ਦੀ ਪਰਸਨਲ ਗਰੋਥ ਦੇਖਣ ਤੇ ਉਹਦੇ ਥਰੂ ਸਮਾਜ ਦੀ ਗਰੋਥ ਵੀ ਉਹ ਚੈੱਕ ਕਰ ਸਕਦੇ ਹੈਗੇ।
Thank you.
Association ਬਣਨ ਦਾ ਤੇ ਉਹਦੇ ਵਿੱਚ ਅਸੀਂ ਤਕਰੀਬਨ ਇਸ ਵੇਲੇ, ਪਿਛਲੇ ਸਾਲ 309 ਮੈਂਬਰ ਸੀਗੇ ਤੇ ਹੁਣ ਐਤਕੀ ਸਾਡਾ ਟਾਰਗੇਟ ਹੈ ਕਿ ਅਸੀਂ 400 ਮੈਂਬਰ ਜਿਹੜੇ ਉਹ ਪੂਰੇ ਕਰ ਲਈਏ। ਜੇਸੀ ਜੋ ਹੈ ਉਹ ਲੀਡਰਸ਼ਿਪ ਡਿਵੈਲਪਮੈਂਟ ਆਰਗੇਨਾਈਜੇਸ਼ਨ ਹੈ, ਜਿਹੜੀ ਬੱਚਿਆਂ ਨੂੰ ਟ੍ਰੇਨਡ ਕਰਦੀ ਹੈ ਤੇ ਵੱਡਿਆਂ ਨੂੰ ਫਨ ਤੇ ਕਮਿਊਨਿਟੀ ਡਿਵੈਲਪਮੈਂਟ ਦੇ ਪ੍ਰੋਜੈਕਟ ਤੇ ਪ੍ਰੋਡਕਟ ਪ੍ਰੋਗਰਾਮ ਕਰਨ ਲਈ, ਸੋ that ਕਿ ਜੋ ਅਸੀਂ ਸੁਸਾਇਟੀ ਕੋਲੋਂ ਲਿਆ ਹੈ ਆਉਣ ਵਾਲੇ ਪਿਛਲੇ ਟਾਈਮ ਦੇ ਵਿੱਚ, ਉਹ ਅਸੀਂ ਸੁਸਾਇਟੀ ਨੂੰ ਵਾਪਸ ਦੇ ਸਕੀਏ। ਤਾਂ ਅੱਜ ਸਾਡਾ ਸ਼ਹਿਨਸ਼ਾਹ ਪੈਲੇਸ ਦੇ ਵਿੱਚ ਇਹ ਜਿਹੜਾ ਪ੍ਰੋਗਰਾਮ ਹੋ ਰਿਹਾ, ਤਕਰੀਬਨ 200 ਤੋਂ ਵੱਧ ਸਾਡੇ ਮੈਂਬਰ ਜਿਹੜੇ ਨੇ, ਸਾਰਾ ਪੰਜਾਬ, ਚੰਡੀਗੜ੍ਹ, ਪਾਰਟਸ ਆਫ ਹਰਿਆਣਾ, ਅੰਬਾਲਾ, ਕੈਥਲ, ਉੱਥੋਂ ਆਏ ਹੋਏ ਨੇ ਤੇ ਉਹ ਸਾਰੇ ਰਲ ਕੇ ਪ੍ਰੋਗਰਾਮ ਜਿਹੜਾ ਉਹ ਉਲੀਕ ਰਹੇ ਨੇ ਤੇ ਇੰਜੋਏ ਕਰ ਰਹੇ ਨੇ। ਬੱਚਿਆਂ ਨੇ, ਸ਼ਾਈਨਿੰਗ ਸਟਾਰਸ ਨੇ ਬੜਾ ਵਧੀਆ ਗਿੱਧਾ ਤੇ ਭੰਗੜੇ ਦੀ ਪਰਫਾਰਮੈਂਸ ਜਿਹੜੀ ਹੈ ਸਾਰਿਆਂ ਨੂੰ ਦਿੱਤੀ। ਤੇ ਸਾਡੇ ਕਨਵੀਨਰ ਨੇ ਜੇਪੀ ਅਗਰਵਾਲ ਜੀ ਅੱਜ ਦੇ ਪ੍ਰੋਗਰਾਮ ਦੇ, ਇਹ ਸਾਡੇ ਜੇਕੌਮ ਦੇ ਮੈਂਬਰ ਨੇ ਤੇ ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹ ਜਿਹੜੀ ਮੈਂਬਰਸ਼ਿਪ ਹੈ ਗਰੋ ਕਰਕੇ ਤੇ ਵੱਡੀ ਹੋਰ ਬਣੇ। ਮੈਨੂੰ ਦੋ ਲਾਈਨਾਂ ਯਾਦ ਆ ਰਹੀਆਂ ਕਿ ਜੋ ਅਸੀਂ ਜੇਸੀ ਤੋਂ ਹੀ ਸਿੱਖੀਆਂ, "मंजिलें उन्हीं को मिलती है जिनके सपनों में जान होती है। मंजिलें उन्हीं को मिलती है जिनके सपनों में जान होती है। पंखों से कुछ नहीं होता, हौसलों से उड़ान होती है।" Thank you very much. ਧੰਨਵਾਦ ਜੀ ਸਾਰਿਆਂ ਨੂੰ। JAC, JC's Alumni Club Zone 1 ਵੱਲੋਂ ਬਹੁਤ ਬਹੁਤ ਧੰਨਵਾਦ ਤੇ ਸ਼ੁਭ ਕਾਮਨਾਵਾਂ।